ਸਤਿ ਸ਼੍ਰੀ ਅਕਾਲ ਮੈਂ ਅਕਮਲਪਾਲ ਸਿੰਘ ਤੁਸੀ ਵੇਖ ਰਹੇ ਹੋ ਫਟਾਫਰ نیوز ਯਾਨੀ ਕਿ ਤੇਜ਼ ਰਫ਼ਤਾਰ ਨਾਲ ਤਾਫਰੂ ਕਰਦੇ ਹਾਂ ਪਹਿਲੀ ਖਬਰ ਦਾ ਅਮਰੀਕੀ ਰਾਸ਼ਪਤੀ ਟਰੰਪ ਨੇ ਸੋਮਵਾਰ ਨੂੰ ਦੋ ਕਾਰਜਕਾਰੀ ਹਦਾਇਤਾਂ ਉੱਤੇ ਦਸਤਖਤ ਕੀਤੇ ਪਹਿਲੇ ਹਦਾਇਤ ਦੇ ਵਿੱਚ ਮੋਲਦਮ ਨੂੰ ਪੈਸੇ ਜਮ੍ਹਾਂ ਕੀਤੇ ਬਿਨਾਂ ਰਿਹਾਂ ਕਰਨ ਦੀ ਪ੍ਰਣਾਲੀ ਯਾਨੀ ਕਿ ਨਕਦੀ ਰਹਿਤ ਜ਼ਮਾਨਤ ਖਤਮ ਕਰ ਦਿੱਤੀ ਗਈ ਸੀ ਜਦੋਂ ਕਿ ਦੂਜੇ ਦੇ ਵਿੱਚ ਅਮਰੀਕੀ ਝੰਡਾ ਸਾਰਨ ਵਾਲਿਆਂ ਦੇ ਵਿਰੁੱਧ ਸਖਤ ਕਾਰਵਾਈ ਕਰਨ ਦੀ ਵਿਵਸਥਾ ਟ੍ਰੰਪ ਦੇ ਕਾਰਜਕਾਰੀ ਆਦੇਸ਼ ਦੇ ਅਨੁਸਾਰ ਅਮਰੀਕੀ ਝੰਡਾ ਸਾੜਨ ਵਾਲਿਆਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਣਾ ਚਾਹੀਦਾ ਅਤੇ ਜੇਕਰ ਉਹ ਪ੍ਰਵਾਸੀ ਯਾਨੀ ਕਿ ਵਿਦੇਸ਼ੀ ਨਾਗਰਿਕ ਨੇ ਤਾਂ ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਜਾਣਾ ਚਾਹੀਦਾ ਹੈ ਅਮਰੀਕੀ ਸੁਪਰੀਮ ਕੋਰਟ ਨੇ 1999 ਦੇ ਵਿੱਚ 5-4 ਦੇ ਫੈਸਲੇ ਦੇ ਵਿੱਚ ਕਿਹਾ ਸੀ ਕਿ ਝੰਡਾ ਸਾੜਨਾ ਪ੍ਰਗਟਾਵੇ ਦੀ ਆਜ਼ਾਦੀ ਦੇ ਅਧੀਨ ਆਉਂਦਾ ਪਰ ਟ੍ਰੰਪ ਨੇ ਅਟਾਰਨੀ ਜਨਰਲ ਪੈਮ ਬੌਂਡੀ ਨੂੰ ਇਹ ਕਿਹਾ ਕਿ ਇੱਕ ਅਜਿਹਾ ਕੇਸ ਲੱਭਣ ਲਈ ਕਿ ਜੋ ਇਸ ਫੈਸਲੇ ਨੂੰ ਚੁਣੌਤੀ ਦੇ ਸਕੇ ਵਾਈਟ ਹਾਊਸ ਦੇ ਇੱਕ ਅਧਿਕਾਰੀ ਦੇ ਅਨੁਸਾਰ 2 ਮਹੀਨੇ ਪਹਿਲਾਂ ਲਾਸ ਐਂਜਲਸ ਦੇ ਵਿੱਚ ਪ੍ਰਦਰਸ਼ਨਕਾਰੀਆਂ ਨੇ ਅਮਰੀਕੀ ਝੰਡੇ ਸਾਜੇ ਸਨ ਅਤੇ ਮੈਕਸੀਕਨ ਝੰਡੇ ਲਹਿਰਾ ਸਨ ਜਿਸ ਨਾਲ 트ੰਪ ਨਰਾਜ ਸਨ ਨਵੀਂ ਬਣੀ ਸ਼ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ 6 ਸਤੰਬਰ ਨੂੰ ਪਾਰਟੀ ਦੇ ਸਟੇਟ ਡੈਲੀਗੇਟਾਂ ਦਾ ਜਨਰਲ ਇਜਲਾਸ ਸ਼੍ਰੀ ਅਨੰਦਪੂਰ ਸਾਹਿਬ ਵਿਖੇ ਬੁਲਾਇਆ ਗਿਆ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਇਸ ਅਜਲਾਸ ਦੇ ਵਿੱਚ ਜਿੱਥੇ ਪੰਜਾਬ ਭਰ ਤੋਂ ਸਟੇਟ ਡੈਲੀਗੇਟਸ ਸ਼ਾਮਲ ਹੋਣਗੇ ਉੱਥੇ ਹੀ ਦੂਜੇ ਸੂਬਿਆਂ ਤੋਂ ਬਣੇ ਡੈਲੀਗੇਟ ਵੀ ਹਿੱਸਾ ਲੈਣਗੇ ਇੱਥੇ ਵਰਨਨ ਯੋਗ ਹੈ ਕਿ ਇਸ ਮਹੀਨੇ ਦੀ 11 ਸਤੰਬਰ ਨੂੰ ਬੁલાਏ ਗਏ ਜਨਰਲ اجلاس ਦੇ ਵਿੱਚ ਪੰਥਕ ਕੌਂਸਲ ਦੇ ਚੇਅਰਪਰਸਨ ਸਮੇਤ ਸ਼ਰਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਸਰਬਸੰਮਤੀ ਦੇ ਨਾਲ ਹੋਈ ਸੀ اجلاس ਦੀ ਕਾਰਵਾਈ ਦੌਰਾਨ ਪਾਰਟੀ ਦੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਦੇ ਲਈ ਸਾਰੇ ਅਧਿਕਾਰ ਪਾਰਟੀ ਪ੍ਰਧਾਨ ਨੂੰ ਸੌਪ ਦਿੱਤੇ ਗਏ ਸਨ ਪਰ ਪਾਰਟੀ ਪ੍ਰਧਾਨ ਚਾਹੁੰਦੇ ਸਨ ਕਿ ਪਾਰਟੀ ਦੇ ਸੰਵਿਧਾਨ ਮੁਤਾਬਕ ਵਰਕਿੰਗ ਕਮੇਟੀ ਦੀ ਚੋਣ ਅਤੇ ਕੁਝ ਹੋਰ ਅਹਿਮ ਫੈਸਲੇ ਜਨਰਲ ਸਟੇਟ ਡੈਲੀਗੇਟਸ اجلاس ਦੇ ਵਿੱਚ ਹੀ ਲਏ ਜਾਣ ਇਸ ਕਰਕੇ ਸੂਬੇ ਭਰ ਤੋਂ ਪਾਰਟੀ ਦੇ ਲਈ ਘਰ-ਘਰ ਜਾ ਕੇ ਮੈਂਬਰਸ਼ਿਪ ਭਰਨ ਵਾਲੇ ਸਮੁੱਚੇ ਡੈਲੀਗੇਟਸ ਦੀ ਰਾਏ ਸ਼ੁਮਾਰੀ ਜਾਣਨ ਦੇ ਲਈ 6 ਸਤੰਬਰ ਨੂੰ ਸਟੇਟ ਜਨਰਲ ਡੈਲੀਗੇਟਸ اجلاس ਬੁਲਾਇਆ ਜਾ ਰਿਹਾ ਹੈ ਪਾਰਟੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਪਾਰਟੀ ਅੰਦਰ ਲੋਕਤਾਂਤ੍ਰਿਕ ਪ੍ਰਕਿਰਿਆ ਅਤੇ ਸਿਧਾਂਤਾਂ ਨੂੰ ਮਜ਼ਬੂਤ ਕਰਨ ਲਈ ਹਰ ਸੰਭਵ ਯਤਨ ਕੀਤਾ ਜਾਵੇਗਾ। ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਵਿੱਚ ਅੱਜ ਸੋਮਵਾਰ ਸ਼ਾਮ ਨੂੰ ਇੱਕ ਵੱਡੀ ਘਟਨਾ ਵਾਪਰੀ ਇੱਥੇ ਇੱਕ ਫੈਕਟਰੀ ਦੇ ਵਿੱਚ ਅਮੋਨੀਆ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ। ਇੱਥੇ ਦੇ ਸਰਜੀਕਲ ਕੰਪਲੈਕਸ ਦੇ ਵਿੱਚ ਸਥਿਤ ਮੈਟਰੋ ਮਿਲਕ ਫੈਕਟਰੀ ਦੇ ਵਿੱਚ ਅਚਾਨਕ ਅਮੋਨੀਆ ਗੈਸ ਲੀਕ ਹੋਣ ਦੇ ਨਾਲ ਹਫੜਾ ਦਫੜੀ ਮੱਚ ਗਈ। ਅਰ ਤੋਂ ਬਾਦ ਫੈਕਟਰੀ ਦੀ ਕੰਦ ਤੋੜ ਕੇ ਕਰਮਚਾਰੀਆਂ ਨੂੰ ਬਾਹਰ ਕੱਢਿਆ ਗਿਆ ਤੇ ਇੱਕ ਕ੍ਰੇਨ ਦੀ ਮਦਦ ਨਾਲ 30 ਮਜ਼ਦੂਰਾਂ ਨੂੰ ਬਾਹਰ ਕੱਢਿਆ ਗਿਆ ਤੇ ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ ਜਾਣਕਾਰੀ ਮੁਤਾਬਕ ਗੈਸ ਲੀਕ ਹੋਣ ਤੋਂ ਬਾਦ ਫੈਕਟਰੀ ਦੇ ਆਹਾਤੇ ਦੇ ਵਿੱਚ ਹਫੜਾ ਤਫਰੀਦ ਦਾ ਮਾਹੌਲ ਬਣ ਗਿਆ ਦੱਸਿਆ ਜਾ ਰਿਹਾ ਕਿ ਉਸ ਸਮੇ ਫੈਕਟਰੀ ਦੇ ਅੰਦਰ ਲਗਭਗ 30 ਤੋਂ 40 ਮਜ਼ਦੂਰ ਕਾਇਮ ਕਰ ਰਹੇ ਸਨ ਜੋ ਗੈਸ ਲੀਕ ਹੋਣ ਕਾਰਨ ਅੰਦਰ ਫਸ ਗਏ ਘਟਨਾ ਦੀ ਗੰਭੀਰਤਾ ਨੂੰ ਦੇਖਦੇ ਹੋਏ ਰਾਹਤ ਅਤੇ ਬਚਾਅ ਟੀਮਾਂ ਨੂੰ ਤੁਰੰਤ ਮੌਕੇ ਤੇ ਬੁਲਾਇਆ ਗਿਆ ਫੈਕਟਰੀ ਦੀ ਕੰਧ ਤੋੜ ਕੇ ਕ੍ਰੇਨ ਦੀ ਮਦਦ ਦੇ ਨਾਲ ਅੰਦਰ ਫਸੇ ਲੋਕਾਂ ਨੂੰ ਬਾਹਰ ਕੱਢਿਆ ਗਿਆ ਗੈਸ ਲੀਕ ਹੋਣ ਕਾਰਨ ਆਲੇ ਦੁਆਲੇ ਦੇ ਇਲਾਕੇ ਦੇ ਲੋਕਾਂ ਨੂੰ ਵੀ ਅਲਰਟ ਕਰ ਦਿੱਤਾ ਗਿਆ ਤਾਂ ਜੋ ਕੋਈ ਜਾਨੀ ਨੁਕਸਾਨ ਨਾ ਹੋਵੇ ਘਟਨਾ ਦੀ ਸੋਚਣਾ ਮਿਲਦੇ ਹੀ ਪੁਲਸ ਅਤੇ ਪ੍ਰਸ਼ਾਸਨ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ ਤੇ ਮੈਡੀਕਲ ਟੀਮ ਨੂੰ ਵੀ ਅਲਰਟ ਉੱਤੇ ਰੱਖਿਆ ਗਿਆ ਤਾਂ ਜੋ ਕਿਸੇ ਵੀ ਜ਼ਖਮੀ ਵਿਅਕਤੀ ਦਾ ਤੁਰੰਤ ਇਲਾਜ ਕੀਤਾ ਜਾ ਸਕੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੋਮਵਾਰ ਨੂੰ ਅਹਮਦਾਬਾਦ ਦੇ ਵਿੱਚ ਆਖਿਆ ਕਿ ਮੇਰੇ ਦੇਸ਼ ਦੇ ਛੋਟੇ ਉਦਮੀਆਂ ਕਿਸਾਨਾਂ ਜਾਂ ਪਸ਼ੂ ਪਾਲਕਾਂ ਦੇ ਲਈ ਮੈਂ ਤੁਹਾਨੂੰ ਵਾਰ-ਵਾਰ ਵਾਅਦਾ ਕਰਦਾ ਕਿ ਤੁਹਾਡੀ ਦਿਲਚਸਪੀ ਮੋਦੀ ਲਈ ਸਭ ਤੋਂ ਉੱਪਰ ਹੈ 트ੰਪ ਦੇ ਟੈਰਿਫ ਦਾ ਜ਼ਿਕਰ ਕੀਤੇ ਬਿਨਾਂ ਉਹਨਾਂ ਕਿਹਾ ਕਿ ਮੇਰੀ ਸਰਕਾਰ ਛੋਟੇ ਉਦਮੀਆਂ ਕਿਸਾਨਾਂ ਤੇ ਪਸ਼ੂ ਪਾਲਕਾਂ ਨੂੰ ਕਦੇ ਵੀ ਕੋਈ ਨੁਕਸਾਨ ਨਹੀਂ ਹੋਣ ਦੇਵੇਗੀ ਕਿੰਨਾ ਵੀ ਦਬਾਅ ਆਵੇ ਅਸੀਂ ਸਹਣ ਦੀ ਆਪਣੀ ਤਾਕਤ ਵਧਾਉਂਦੇ ਰਹਾਂਗੇ ਅਮਰੀਕਾ 27 ਅਗਸਤ ਤੋਂ ਭਾਰਤ ਤੇ ਪੰਜਾਬ ਪ੍ਰਤੀਸ਼ਤ ਤਾਰੀਫ ਲਗਾ ਰਿਹਾ ਆਪਣੇ ਭਾਸ਼ਣ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ آپریشن ਸੰਦੂਰ ਅਤੇ ਕਾਂਗਰਸ ਦਾ ਜ਼ਿਕਰ ਕੀਤਾ ਉਹਨਾਂ ਆਖਿਆ ਕਿ ਦੁਨੀਆ ਨੇ ਇਹ ਵੇਖਿਆ ਕਿ ਅਸੀਂ ਪਹਿਲਗਾਮ ਦਾ ਬਦਲਾ ਕਿਵੇਂ ਲਿਆ 22 ਮਿੰਟਾਂ ਦੇ ਵਿੱਚ ਸਭ ਕੁਝ ਸਾਫ਼ ਹੋ ਗਿਆ ਗੁਜਰਾਤ ਦੋ ਮੋਹਨਾ ਸੁਦਰਸ਼ਨ ਧਾਰੀ ਅਤੇ ਚਰਖਾ ਧਾਰੀ ਦੀ ਧਰਤੀ ਹੈ ਸੁਦਰਸ਼ਨ ਧਾਰੀ ਨੇ ਭਾਰਤ ਨੂੰ ਫੌਜ ਦੀ ਬਹਾਦਰੀ ਅਤੇ ਇੱਛਾ ਸ਼ਕਤੀ ਦਾ ਪ੍ਰਤੀਕ ਬਣਾਇਆ ਤੇ ਚਰਖਾ ਧਾਰੀ ਨੇ ਸਾਨੂੰ ਆਤਮ ਨਿਰਭਰ ਬਣਾਇਆ ਪ੍ਰਧਾਨ ਮੰਤਰੀ 25 ਅਤੇ 26 ਅਗਸਤ ਨੂੰ ਗੁਜਰਾਤ ਦੇ ਦੌਰੇ ਤੇ ਹਨ ਤੇ ਉਹ ਸ਼ਾਮ 5 ਵਜੇ ਅਹਮਦਾਬਾਦ ਪਹੁੰਚੇ ਅਤੇ ਨਰੋਦਾ ਤੋਂ ਨਿਕੋਲ ਤੱਕ ਲਗਭਗ 3 ਕਿਲੋਮੀਟਰ ਦਾ ਰੋਡ ਸ਼ੋਅ ਕੀਤਾ ਤੇ ਉਹਨਾਂ ਨੇ ਲੋਕਾਂ ਦਾ ਹਾਥੇ ਲਾ ਕੇ ਉਹਨਾਂ ਦਾ ਸਵਾਗਤ ਕੀਤਾ ਇੰਡੋਨੇਸ਼ੀਆ ਦੇ ਵਿੱਚ ਸੰਸਦ ਮੈਂਬਰਾਂ ਦੇ ਪੱਤਿਆਂ ਦੇ ਵਿੱਚ ਵਾਅਦੇ ਨੂੰ ਲੈ ਕੇ ਭਾਰੀ ਹੰਗਾਮਾ ਹੋਇਆ ਤੇ ਦੰਗੇ ਫੜਕ ਗਏ। ਦਰਸਲ ਵਿਦਿਆਰਥੀ ਸੰਸਦ ਮੈਂਬਰਾਂ ਦੇ ਪੱਤਿਆਂ ਦੇ ਵਿੱਚ ਵਾਅਦੇ ਦੇ ਵਿਰੋਧ ਵਿੱਚ ਸੜਕਾਂ ਉੱਤੇ ਉਤਰ ਆਏ ਨੇ ਤੇ ਜਦੋਂ ਵਿਦਿਆਰਥੀ ਰਾਜਧਾਨੀ ਜਕਾਰਤਾ ਦੇ ਵਿੱਚ ਸੰਸਦ ਭਵਨ ਵੱਲ ਵਧਰੇ ਸੰਤ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਿਸ ਕਾਰਨ ਪੁਲਿਸ ਅਤੇ ਵਿਦਿਆਰਥੀਆਂ ਦੇ ਵਿੱਚਕਾਰ ਚੜ੍ਹਪ ਹੋ ਗਈ। ਵਿਦਿਆਰਥੀਆਂ ਨੇ ਪੁਲਿਸ ਉੱਤੇ ਪੱਥਰਵਾਜ਼ੀ ਤੇ ਹਮਲ ਨਹੀਂ ਕੀਤੀ ਤੇ ਇਸ ਦੇ ਨਾਲ ਹੀ ਪੁਲਿਸ ਨੇ ਸਥਿਤੀ ਨੂੰ ਕਾਬੂ ਕਰਨ ਲਈ ਕਈ ਰਾਉਂਡ ਅਥਰੋ ਗੈਸ ਦੇ ਗੋਲੇ ਵੀ ਸੁੱਟੇ ਨੇ। ਪਰਦਰਸ਼ਨਕਾਰੀ ਹਾਲੀ ਦੀਆਂ ਰਿਪੋਰਟਾਂ ਤੋਂ ਨਾਰਾਜ਼ ਨੇ ਜਿਨ੍ਹਾਂ ਵਿੱਚ ਕਿਹਾ ਗਿਆ ਕਿ ਸੰਸਦ ਪ੍ਰਤੀਨਿਧੀ ਸਭਾ ਦੇ 580 ਮੈਂਬਰਾਂ ਨੂੰ ਸਤੰਬਰ 2024 ਤੋਂ ਪ੍ਰਤੀ ਮਹੀਨਾ 5 ਕਰੋੜ ਰੁਪਏ ਦਾ ਰਿਹਾਇਸ਼ੀ ਪੱਤਾ ਮਿਲ ਰਿਹਾ ਹੈ ਪਰਦਰਸ਼ਨਕਾਰੀ ਇੰਡੋਨੇਸ਼ੀਆ ਵਿੱਚ ਗਰੀਬਾਂ ਦੀ ਸਥਿਤੀ ਨੂੰ ਦੇਖਦੇ ਹੋਏ ਇਹਨਾਂ ਪੱਤਿਆਂ ਨੂੰ ਬੇਇਨਸਾਫੀ ਮੰਨਦੇ ਨੇ ਤੇ ਜਦੋਂ ਪ੍ਰਦਰਸ਼ਨਕਾਰੀਆਂ ਨੇ ਸੰਸਦ ਭਵਨ ਦੇ ਨੇੜੇ ਪਹੁੰਚਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਅਤ੍ਰੂਗਿਆ ਦੇ ਗੋਲੇ ਛੱਡੇ ਪ੍ਰਦਰਸ਼ਨਕਾਰੀਆਂ ਨੇ ਪੁਲਿਸ ਉੱਤੇ ਪੱਥਰ ਅਤੇ ਬੋਤਲਾਂ ਸੁੱਟ ਕੇ ਭਾਰੀ ਸੁਰੱਖਿਆ ਵਾਲੇ ਸੰਸਦ ਕੰਪਲੈਕਸ ਦੇ ਨੇੜੇ ਇੱਕ ਫਾਈਵ ওভার ਦੇ ਹੇਠਾ ਅੱਗ ਲਗਾ ਕੇ ਜਵਾਬੀ ਕਾਰਵਾਈ ਕੀਤੀ ਹੈ ਅਮਰੀਕੀ ਰਾਸ਼ਪਤੀ ਟਰੰਪ ਨੇ ਸੋਮਵਾਰ ਨੂੰ ਵਾਈਟ ਹਾਊਸ ਦੇ ਵਿੱਚ ਕਿਹਾ ਕਿ ਉਹਨਾਂ ਨੇ ਆਪਣੇ ਕਾਰਜਕਾਲ ਦੌਰਾਨ 7 ਸੰਭਾਵਿਤ جنگਾਂ ਨੂੰ ਰੋਕਿਆ ਜਿਨ੍ਹਾਂ ਵਿੱਚੋਂ 4 جنگਾਂ ਸਿਰਫ ਟੈਰਿਫ ਯਾਨੀ ਕਿ ਆਰਥਿਕ ਡਿਊਟੀਆਂ ਅਤੇ ਵਪਾਰਕ ਦਬਾਅ ਲਗਾ ਕੇ ਟਲੀਆਂ ਨੇ ਟਰੰਪ ਨੇ ਕਿਹਾ ਕਿ ਜੇਕਰ ਤੁਸੀਂ ਸਾਰਿਆਂ ਨਾਲ ਲੜਨਾ ਅਤੇ ਮਾਰਨਾ ਚਾਹੁੰਦੇ ਹੋ ਤਾਂ ਇਹ ਠੀਕ ਹੈ ਪਰ ਜਦੋਂ ਤੁਸੀਂ ਸਾਰਿਆਂ ਨਾਲ ਵਪਾਰ ਕਰਦੇ ਹੋ ਤਾਂ ਤੁਹਾਨੂੰ 100% ਟੈਰਿਫ ਦੇਣਾ ਪਵੇਗਾ ਇਸੋਰਕਾ ਸਾਰਿਆਂ ਨੇ ਹਰ ਮੰਨ ਲਈ ਹੈ ਕਿ ਉਹਨਾਂ ਆਖਿਆ ਕਿ ਅਮਰੀਕਾ ਦੇ ਟੈਰਿਫ ਤੋਂ ਕਰਬਾਂ ਡਾਲਰ ਕਮਾਇਆ ਤੇ ਇਸ ਰਣਨੀਤੀ ਨਾਲ ਜੰਗਾਂ ਨੂੰ ਵੀ ਰੋਕਿਆ। 트럼ਪ ਤੋਂ ਪਹਿਲਾਂ ਅਮਰੀਕੀ ਉਪਰਾਸ਼ਪਤੀ ਜੇ.ਡੀ. ਵੈਂਟ ਨੇ ਕਿਹਾ ਸੀ ਕਿ ਭਾਰਤ ਉੱਤੇ ਲਗਾਏ ਗਏ ਸੈਕੰਡਰੀ ਟੈਰਿਫ ਵੀ ਵਾਸ਼ਿੰਗਟਨ ਦੀ ਨੀਤੀ ਦਾ ਇੱਕ ਹਿੱਸਾ ਨੇ ਤੇ ਇਸ ਰਾਹੀਂ ਰੂਸ ਉੱਤੇ ਦਬਾਅ ਬਣਾਇਆ ਜਾ ਰਿਹਾ। 트럼ਪ ਨੇ ਇਹ ਗੱਲ ਦੱਖਣੀ ਕੋਰੀਆ ਦੇ ਨਵੇਂ ਰਾਸ਼ਟਰਪਤੀ ਲੀ ਜੇ ਮਯਾਂਗ ਦੇ ਨਾਲ ਗੱਲਬਾਤ ਦੌਰਾਨ ਕਹੀਆਂ ਤੇ ਵੈਂਟ ਨੇ ਕਿਹਾ ਕਿ ਅਮਰੀਕਾ ਦੇ ਕੋਲ ਅਜੇ ਵੀ ਖੇਡਣ ਲਈ ਬਹੁਤ ਸਾਰੇ ਪੱਤੇ ਬਾਕੀ ਨੇ। ਰੂਸ ਸਿਰਫ ਪਾਬੰਦੀਆਂ ਨਾਲ ਜੰਗ ਬ ਪਰ ਜੇਕਰ ਆਰਥਿਕ ਦਬਾਅ ਸਹੀ ਢੰਗ ਨਾਲ ਲਾਗੂ ਕੀਤਾ ਜਾਂਦਾ ਤਾਂ ਰੋਸ ਨੂੰ ਗੱਲਬਾਤ ਦੀ ਮੇਜ਼ ਉੱਤੇ ਲਿਆਂਦਾ ਜਾ ਸਕਦਾ ਹੈ। ਬ੍ਰਿਟੇਨ ਦੇ ਆਇਲ ਆਫ ਵਾਈਟ ਉੱਤੇ ਉਡਾਣ ਸਖਲਾਈ ਦੌਰਾਨ ਰੌਬਿੰਸਨ R44 II ਹੈਲੀਕਾਪਟਰ ਦੇ ਕ੍ਰੈਸ਼ ਹੋਣ ਤੋਂ ਬਾਅਦ ਤਿੰਨ ਲੋਕਾਂ ਦੀ ਮੌਤ ਹੋ ਗਈ ਅਤੇ ਇੱਕ ਗੰਭੀਰ ਜ਼ਖਮੀ ਹੋ ਗਿਆ। ਨਾਰਥੰਬਰੀਆ ਹੈਲੀਕਾਪਟਰਜ਼ ਦੁਆਰਾ ਸੰਚਾਲਿਤ ਜਹਾਜ਼ ਤੇ ਕੁਫ਼ਤੂ ਥੋੜੀ ਦੇਰ ਬਾਅਦ ਵੈਂਟਨੋਰ ਦੇ ਨੇੜੇ ਕ੍ਰੈਸ਼ ਹੋ ਗਿਆ ਤੇ ਜਾਂਚ ਕਰਤਾ ਹੈਲੀਕਾਪਟਰਾਂ ਦੇ ਹਾਦਸਾ ਗ੍ਰਸਤ ਹੋਣ ਦੇ ਕਾਰਨਾਂ ਦੀ ਜਾਂਚ ਕਰ ਰਹੇ ਨੇ ਐਮਰਜੈਂਸੀ ਸੇਵਾਵਾਂ ਨੇ ਤੁਰੰਤ ਘਟਨਾ ਸਥਾਨ ਨੂੰ ਥੁਰਕਤ ਕਰ ਲਿਆ ਸੀਨੀਅਰ ਅਧਿਕਾਰੀਆਂ ਨੇ ਪੁਸ਼ਟੀ ਕੀਤੀ ਹੈ ਕਿ ਸੋਮਵਾਰ ਸਵੇਰੇ ਆਇਲ ਆਫ ਵਾਈਟ ਉੱਤੇ ਉਡਾਣ ਸਖਲਾਈ ਦੌਰਾਨ ਰੌਬਰਟਸਨ ਆਰ 44 ਆਈਆਈ ਹੈਲੀਕਾਪਟਰ ਦੇ ਕ੍ਰੈਸ਼ ਹੋਣ ਤੋਂ ਬਾਅਦ 33 ਲੋਕਾਂ ਦੀ ਮੌਤ ਹੋ ਗਈ ਅਤੇ ਇੱਕ ਗੰਭੀਰ ਜ਼ਖਮੀ ਹੋਇਆ ਨਾਰਥ ਅੰਬਰੀਆ ਹੈਲੀਕਾਪਟਰਜ਼ ਦੁਆਰਾ ਸੰਚਾਲਿਤ ਇਸ ਹੈਲੀਕਾਪਟਰ ਦੇ ਸਥਾਨਕ ਸਾਮੀਆਂ ਅਨੁਸਾਰ ਸਵੇਰੇ 9 ਵਜੇ ਸੈਂਡਾਉਣ ਹਵਾਈ ਅੱਡੇ ਤੋਂ ਉਡਾਨ ਪਰਿਤ ਜਿਸ ਵਿੱਚ 4 ਲੋਕ ਸਵਾਰ ਸਨ ਤੇ ਸਵੇਰੇ 9:30 ਵਜੇ ਤੋਂ ਠੀਕ ਪਹਿਲਾਂ ਜਹਾਜ਼ ਸੈਂਕਲਿਨ ਖੇਤਰ ਦੇ ਨੇੜੇ ਵੈਂਟਨੋਰ ਨੇੜੇ ਇੱਕ ਖੇਤ ਦੇ ਵਿੱਚ ਕ੍ਰੈਸ਼ ਹੋ ਗਿਆ ਐਮਰਜੈਂਸੀ ਸੇਵਾਵਾਂ ਨੇ ਤੇਜ਼ੀ ਨਾਲ ਕਾਰਵਾਈ ਕੀਤੀ ਤੇ ਸੜਕਾਂ ਬੰਦ ਕਰ ਦਿੱਤੀਆਂ ਨਾਲ ਨਾਲ ਘਟਨਾਵਾਂ ਸਥਾਨ ਨੂੰ ਸੁਰੱਖਿਅਤ ਵੀ ਕਰ ਲਿਆ ਗਿਆ ਪੰਜਾਬ ਦੇ ਜ਼ਿਲ੍ਹਾ ਤਰਨਤਾਰਨ ਦੇ ਹਰੀਕੇ ਹੱਡਵਰਸ ਵਿਖੇ ਅੱਜ ਇਸ ਸਾਲ ਦਾ ਸਭ ਤੋਂ ਵੱਧ ਪਾਣੀ ਛੱਡਿਆ ਗਿਆ ਦਾਨਕਾਰੀ ਮੁਤਾਬਕ ਹੈਡ ਵਰਕਸ ਦੇ ਉੱਤੇ 2 ਲੱਖ 2000 ਕਿਊਸਿਕ ਪਾਣੀ ਛੱਡਿਆ ਗਿਆ ਇਸ ਵਿੱਚੋਂ 1 ਲੱਖ 84000 ਕਿਊਸਿਕ ਪਾਣੀ ਹੁਸੈਨੀਵਾਲਾ ਡਾਊਨਸਟ੍ਰੀਮ ਦੇ ਵੱਲ ਛੱਡੇਗਾ ਜਦ ਕਿ ਲਗਭਗ 20000 ਕਿਊਸਿਕ ਪਾਣੀ ਫਿਰੋਜ਼ਪੁਰ ਅਤੇ ਰਾਜਸਥਾਨ ਫੀਡਰ ਰਾਈ ਖੇਤੀ ਲਈ ਪੇਜ ਜਾ ਰਿਹਾ ਹੈ ਇਸ ਵਾਰ ਪਾਣੀ ਨੂੰ ਵੱਡੇ ਪੱਧਰ ਉਤੇ ਛੱਡਿਆ ਜਾ ਰਿਹਾ ਤੇ ਜਸਨੇ ਬਿਆਸ ਦਰਿਆ ਨਾਲ ਲੱਗਦੇ ਦਰਜਨਾ ਪਿੰਡਾਂ ਦੇ ਲੋਕਾਂ ਤੇ ਕਿਸਾਨਾਂ ਦੀ ਚਿੰਤਾ ਵਧਾ ਦਿੱਤੀ ਹੈ ਕਿਉਂਕਿ ਪਾਣੀ ਦਾ ਵੱਧਵਾ ਰੁਖ ਕੋਈ ਵੱਡੀ ਮੁਸੀਬਤ ਵੀ ਖੜੀ ਕਰ ਸਕਦਾ ਹੈ ਐਸ ਦੇ ਨਾਲ ਹੀ ਪ੍ਰਸ਼ਾਸਨ ਵੀ ਬੰਨਾਂ ਦੇ ਟੁੱਟਣ ਦਾ ਡਰ ਸਤਾ ਰਿਹਾ ਤੇ ਹਾਲਾਤਾਂ ਉੱਤੇ ਗਹਿਰੀ ਨਿਗਰਾਨੀ ਰੱਖੀ ਜਾ ਰਹੀ ਹੈ ਬਾਕੀ ਪੰਜਾਬ ਦੇ ਫੋਜ਼ਿਲਕਾ ਕਪੂਰਥਲਾ ਗੁਰਦਾਸਪੁਰ ਜਲੰਧਰ ਤੇ ਹੋਰ ਵੀ ਕੱਜਿਲਾਂ ਚ 2 ਦਿਨ ਲਈ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਅਜਲੀ ਨਹੀ ਦੁਬਾਰਾ ਫਿਰ ਆਦਰੋਂ ਹੋਗੇ ਉਦੋਂ ਤੱਕ ਦੀ ਇਜਾਜ਼ਤ ਸਤਿ ਸ਼੍ਰੀ ਅਕਾਲ ਧੰਨਵਾਦ